ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ।
ਉਹ ਫਲ ਲੋਇਆ ਬਚਾ।
ਅੱਜ ਦੀ ਵਿਜ਼ਿਟ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਦੇ ਵਿੱਚ ਚਾਰ ਪੰਜ ਮੱਝਾਂ ਤੇ ਇੱਕ ਗਾਂ ਵਿਖਾਵਾਂਗੇ, ਜੋ ਵਿੱਚ ਸੱਜਰਾਂ,
ਓਏ ਤੇ ਜਾ ਲੈ ਜਾ ਹੁਣ।
ਗੱਬ ਗੱਬਣਾ ਤੇ ਤੋਕੜਾਂ ਗੱਬਣਾ। ਬਾਕੀ ਪੁੱਛਦੇ ਆ ਵੀਰ ਜੀ ਨੂੰ ਤੇ ਕਰਦੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹੋਰ ਸਾਰੇ ਵੀਰ ਭਰਾਵਾਂ ਨੂੰ Pala Dairy Farm ਤੇ ਬਹੁਤ ਬਹੁਤ welcome ਹੈ ਜੀ।
ਹਾਂਜੀ।
ਤੇ ਬਾਕੀ ਜਿਹੜੇ ਵੀਰ ਭਰਾ ਵਹਿੰਦੇ Pala Dairy Farm, ਸਾਰਿਆਂ ਦੇ ਦਿਲੋਂ ਧੰਨਵਾਦ ਆ।
ਹਾਂਜੀ,
ਬਾਕੀ ਸ਼ੇਅਰ ਕਰੋ, ਕਮੈਂਟ ਕਰੋ ਸੋਹਣੇ ਸੋਹਣੇ, ਵੱਧ ਤੋਂ ਵੱਧ ਹਰ ਕੋਈ ਆਉਣ ਵਾਲੀ ਜਿਹੜੀ ਤੁਹਾਨੂੰ ਤਾਜ਼ੀ ਅਪਡੇਟ ਜਿਹੜੀ ਦਿਖਾ ਸਕੀਏ ਰੋਜ਼ ਹੀ।
ਹਾਂਜੀ,
ਚਲੋ ਰੋਜ਼ ਤੇ ਨਹੀਂ, ਦੋ ਚਾਰ ਦਿਨ ਬਾਅਦ ਕੋਈ।
ਠੀਕ ਹੈ ਜੀ।
ਤੇ ਬਾਕੀ ਚਲੋ ਕਰੀਏ ਸ਼ੁਰੂ, ਫਿਰ ਟਾਈਮ ਥੋੜ੍ਹਾ। ਬਾਕੀ ਐਡਰੈਸ ਆਪਣਾ ਪਿੰਡ ਭੰਗਾਲੀ ਆ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਹਾਂਜੀ, ਠੀਕ ਹੈ ਜੀ।
ਮੋਬਾਈਲ ਨੰਬਰ ਅਠਾਨਵੇਂ ਪੰਜ ਉਨਾਹਠ ਇੱਕੀ ਚਾਰ ਇਕਾਨਵੇਂ, ਦੂਜਾ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ।
ਠੀਕ ਹੈ ਜੀ।
ਤੇ ਬਾਕੀ ਮਾਲ ਉੱਦਾਂ ਇੱਕ ਵੱਛੀ ਬਹੁਤ ਚੰਗੀ ਪਹਿਲਣ ਲਈ ਆ, ਹੁਣ ਲੇਟ ਹੋਈ ਨਹੀਂ ਆ, ਘੰਟਾ ਅੱਧਾ ਘੰਟਾ ਲੱਗ ਜਾਣਾ ਵਾ।
ਹਾਂਜੀ,
ਤੇ ਚਲੋ ਕੋਈ ਨਹੀਂ, ਕਿਸੇ ਨੂੰ WhatsApp ਤੇ ਵੀਡੀਓ ਪਾ ਦਾਂਗੇ। ਦੋ ਕੁ ਮੱਝਾਂ ਵੀ ਲਈਆਂ ਵਾ, ਇੱਕ ਤੇ ਮੱਝ ਲਈ ਆ ਉੱਚੇ ਬੱਚੇ ਦੇ, ਇੱਕ ਤਾਜ਼ੀ ਲਈ ਆ।
ਹਾਂਜੀ ਹਾਂਜੀ, ਠੀਕ ਹੈ।
ਤੇ ਚਲੋ ਉਹ ਤੇ ਕੱਲ੍ਹ ਨੂੰ ਖਾ ਦਾਂਗਾ, ਇੰਨਾ ਕੁ ਖਾ ਲਈਏ, ਕਰੀਏ ਚਾਲੂ ਹੁਣ।
ਹਾਂਜੀ, ਦੱਸੀਏ ਇੱਕ ਨੰਬਰ ਵਾਲੀ ਪਰ।
ਉਹ ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਵੀਡੀਓ ਵੇਖਣ ਵਾਲਿਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਕੀ ਧੰਨਵਾਦ ਹੈ ਉਹ ਗੁਰੂ ਕਲਗੀਧਰ ਪਾਤਸ਼ਾਹ ਦਾ, ਜਿਹਦੀ ਓਟ ਆਸਰੇ ਨਾਲ, ਭੈਣ ਭਰਾਵਾਂ ਦੇ ਸੰਯੋਗ ਨਾਲ ਇਹ ਧੰਦਾ ਜਿਹੜਾ ਵਾ
ਹਾਂਜੀ, ਹਾਂਜੀ,
ਰੱਬ
ਚੱਲਣ ਡਿਆ ਵਾ। ਉਹਦੇ ਮਾਲਕ ਦਾ ਬਹੁਤ ਓਟ ਆਸਰਾ ਵਾ, ਭੈਣ ਭਰਾਵਾਂ ਦਾ ਵਾ ਸੰਯੋਗ, ਪਿਆਰ। ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜਿੱਦਾਂ ਕੋਈ ਤੁਸੀਂ ਕਰ ਸਕਦੇ ਜੀ। ਬਾਕੀ ਵੀਡੀਓ ਜਿਹੜੀ ਜਦੋਂ ਵੀ ਪਾਈਏ, ਦੋਵੇਂ ਚੌਵੀਂ ਦਿਨੀ ਤੁਹਾਡੇ ਤੱਕ, ਹਰ ਤੱਕ ਬੰਦੇ ਤੱਕ ਪਹੁੰਚ ਸਕੇ।
ਹਾਂਜੀ,
ਆ ਪਹਿਲੇ ਸੂਏ ਕੱਟੀ
ਪਹਿਲੇ ਸੂਈ
ਠੀਕ ਹੈ ਜੀ।
ਵੇਖ, ਮਾੜਾ ਵੇਖ, ਇਹ ਨਾ ਕੋਈ ਵੀਰ ਆਖੇ ਵੀ ਇਹ ਜਾਂ ਚੋਈ ਨਹੀਂ ਆ ਜਾਂ ਕਿੱਦਾਂ।
ਝੋਟੀ ਵੇਖੋ,
ਵੇਖ ਕੱਲਾ ਕੱਲਾ ਥਾਣੀ ਬਿੰਦੀਆਂ ਵਾਲਾ ਲੇਵਾ ਹੀ
ਪਹਿਲੇ ਸੂਏ ਗੱਭਣ ਝੋਟੀ ਵੇਖੋ, ਵੇਖੋ ਝੋਟੀ
ਠੀਕ ਹੈ ਜੀ। ਗੱਭਣ ਹੈ ਝੋਟੀ।
ਗੱਬਣ ਝੋਟੀ, ਪਰ ਲੇਵਾ ਮਾੜਾ ਜਿਹਾ ਪਛਾਂ ਹੋ ਕੇ ਖਾਲ, ਦੂਰੋਂ ਪਤਾ ਲੱਗੇ ਵੀ ਕੱਟੀ ਚੀਜ਼ ਹੈ ਕੋਈ।
ਪਹਿਲੇ ਸੂਏ ਗੱਭਣ ਦੀ,
ਠੀਕ ਹੈ ਜੀ।
ਇਹ ਲੇਵਾ ਵੇਖ ਲਾ ਤੇ ਥਣ ਤੇ ਚਵਾ ਇਦਾਂ ਦਾ ਵੀ ਆ ਥੱਲੇ ਬਹਿ ਜੂਗਾ ਨਾ,
ਬਹੁਤੀ ਝੋਟੀ ਚੰਗੀ ਪਹਿਲੇ ਸੂਏ ਦੀ,
ਹਾਂਜੀ,
ਜਿਹਨੂੰ ਨਹੀਂ ਜਾਂਚ ਉਹਦੀ ਧਾਰ ਕੱਢ ਦੂਗਾ,
ਜ਼ਿਆਦਾ ਚੋਣ ਪੋਲੀ, ਮੋਟੀ ਧਾਰ ਉਂਗਲ ਵਰਗੀ।
ਠੀਕ ਹੈ ਜੀ।
ਕਿਉਂਕਿ ਟਿੱਪ ਕੇ ਲਿਆਂਦੀ ਆ।
ਠੀਕ ਹੈ ਜੀ।
ਜ਼ਿਆਦਾ ਝੋਟੀ ਗਾਂ ਦੀਆਂ ਗੱਲਾਂ ਉਹ ਦੱਸਣ ਤੋਂ ਵੱਧ ਆ, ਦੱਸਣ ਨਾਲੋਂ ਵੱਧ ਆ ਗੱਲ,
ਡੂਮਣਾ ਹੀ ਲੱਗਾ ਥੱਲੇ ਕੇ।
ਥੱਲੇ ਜਿਹੜੀ ਕਮਾਲਾਂ ਕੀਤੀਆਂ ਕੱਟੀ ਨੇ ਪੂਰਾ ਆਪਣਾ ਆਪ ਖਾ ਲਿਆ ਆ ਕੇ।
ਬਹੁਤ ਹੀ ਚੰਗੀ ਆ।
ਹਾਂਜੀ,
ਆਪੇ ਪਤਾ ਕੀ ਕਰਮਾਂ ਦੀ ਨਸਲ ਵਾਲੀ, ਜਾਤ ਗਾਤ ਵਾਲੀ, ਕਰਤੂਤ ਵਾਲੀ ਆ ਕੱਟੀ, ਜਾਤੀ ਗਾਤੀ ਆਹੋ ਜੀ ਨਹੀਂ।
ਬਾਕੀ ਪਹਿਲੇ ਸੂਏ ਬਹੁਤ ਸੋਹਣੀ ਕੱਟੀ, ਥੋੜਾ ਕੈਮਰੇ ਦਾ ਡਰਦੀ ਆ।
ਪਹਿਲਾਂ ਕੱਟੀ ਜਾ ਜੇ
ਇੱਧਰ ਕੋਈ ਵਿਖਾ ਦਿਓ ਤੁਸੀਂ।
ਵਿਖਾਲ ਦੇ ਮਗਰੋਂ ਦੇਖੋ
ਵੇਖੋ ਮੜਾ ਲੇਵਾ ਥੋੜਾ ਨਾ, ਥੋੜਾ ਪਿਛਾਂਹ ਹਟ ਕੇ ਲੇਵੇ ਦੇ ਮਗਰ ਖਲੋ ਕੇ ਵਿਖਾ ਲਿਓ ਵੀ ਚੀਜ਼ ਕੀ ਤੁਰਦੀ ਹੈ ਭਲਵਾਨਾਂ ਨੂੰ।
ਕਿੰਨਾ ਕੁ ਟਾਈਮ ਲੱਗੂ ਜੀ?
ਟਾਈਮ ਵੀਰ ਬਸ ਦੋ ਚਾਰ ਦਿਨ ਹੀ ਆ,
ਉਹ ਪਾਣੀ ਆ।
ਠੀਕ ਆ।
ਸੂ ਪੈਣੀ ਆ। ਬਾਕੀ ਕੋਈ ਇਹਨੂੰ ਭਾਲ ਨਹੀਂ ਜੇ ਪਈ, ਕੋਈ ਗੱਲਬਾਤ ਨਹੀਂ ਜੇ, ਕੱਲਾ ਕੱਲਾ ਨੋਕ ਵਾਲਾ ਥਣ ਆ।
ਠੀਕ ਆ ਜੀ।
ਚਵਾਈ ਇਦਾਂ ਦੀ ਆ ਵੀ ਉਂਗਲ ਵਰਗੀ ਇੰਨੀ ਮੋਟੀ ਧਾਰ ਹੈ ਵੀ ਛੋਟਾ ਜਿਹਾ ਬੱਚਾ ਵੀ ਚੋਲੂ, ਇੰਨੀ ਕਰਤੂਤਲੀ ਆ।
ਠੀਕ ਆ।
ਹੁਣ ਵੀਡੀਓ ਲੰਮੀ ਬਣ ਜਾਂਦੀ ਜੇ ਇਹਦੀ ਸਾਹ ਪਿੱਛੋਂ ਖੋਲੀਏ ਨਾ, ਨਾ ਪਿੱਛਾ ਪਿਛੋਕੜੇ ਨਾ ਇਹਦੇ ਰਵਿਆਂ ਦਾ, ਤੇ ਗੱਲਾਂ ਲੰਮੀਆਂ ਹੁੰਦੀਆਂ ਵਾ।
ਹਾਂਜੀ। ਠੀਕ ਹੈ ਜੀ।
ਇਹ ਬਟਾਲੇ ਝੋਟੀ ਵੀਡੀਓ ਤੇ ਇਹਦੀ ਮਾਂ ਜਿਹੜੀ ਨਾ ਪਈ ਮੇਲੇ 'ਚ ਦੁੱਧ ਅੱਜ ਤੀਜੇ ਨੰਬਰ ਤੇ ਆਈ ਸੀ, ਮੈਂ ਕਿਹਾ ਤੀਜੇ ਦੂਜੇ ਆਈ ਤੇ ਉਹਦੀ ਕੱਟੀ ਆ। ਚਲੋ ਹੁਣ ਆਪਾਂ ਇੰਨੀਆਂ ਗੱਲਾਂ ਨਹੀਂ ਕਰਨੀਆਂ ਕਿਉਂਕਿ ਸਾਰਾ ਕੁਝ ਸਿਆਣੇ ਆਪੇ ਵੇਖ ਲੈਣਾ ਕਿਸੇ ਨੇ, ਦੱਸਣ ਦੀ ਲੋੜ ਹੀ ਨਹੀਂ ਆ।
ਹਾਂਜੀ ਹਾਂਜੀ।
ਕੱਟੀ ਵੇਖ ਲੈ ਕਮਾਲਾਂ ਹੀ ਕਰੀ ਫਿਰਦੀ ਆ, ਠੰਡੀ ਬੜੀ, ਨਿੱਕਾ ਨਿਆਣਾ ਲਈ ਫਿਰੇ ਇਹਨੂੰ।
ਇਹਨੂੰ ਕਿਹੜਾ ਕਿਸੇ ਨੇ ਟੱਕਿਆ ਜਾਂ ਕੋਈ ਟਾਈਮ ਲੱਗਾ, ਅਜੇ ਤਾਂ ਉਹ ਪਰਮਾਤਮਾ ਦੀ
ਹਾਂਜੀ।
ਮੈਂ ਕਿਹਾ ਨੱਥ ਨਹੀਂ ਪਈ ਇਹਨਾਂ ਨੂੰ, ਪਾਈ ਨਹੀਂ ਬੰਦੀ, ਠੰਡੀ ਬੜੀ, ਨੱਥ ਨਹੀਂ ਪਈ ਆ ਕੇ ਨਾ, ਪਤਾ ਨਹੀਂ ਜਦ ਪਤਾ ਨਹੀਂ ਪਈ ਕਿ ਨਹੀਂ ਪਈ ਇਹ ਨਹੀਂ ਪਤਾ।
ਨਜ਼ਰ ਨਾਲ। ਹਾਂਜੀ ਨਹੀਂ ਹੱਥ ਲੱਗੀ
ਬਾਕੀ ਕੱਟੀ ਵੇਖ ਲੈ ਕੀ ਕਰਤੀ, ਕਮਾਲਾਂ ਹੀ ਕਰੀ ਫਿਰਦੀ ਆ। ਇਹਨੂੰ ਕੋਈ ਭਾਲ ਨਹੀਂ ਆ, ਕੋਈ ਗੱਲਬਾਤ ਨਹੀਂ ਆ,
ਐ ਸਾਫ ਚੱਡਾ ਵਾ,
ਠੀਕ ਹੈ ਜੀ।
ਸਾਫ ਚੱਡਾ ਸੋਹਣੀ ਜੱਤ ਵਾਲੀ ਵੇਖ ਮੱਥੇ ਤੇ ਜੱਤ ਕਿਦਾਂ।
ਬਿੰਦੀਆਂ ਵਾਲਾ ਚੱਡਾ।
ਤੇ ਦੱਸੋ ਰੇਟ ਫਿਰ।
ਸਿਰਫ ਇੰਨਾ ਕੁ ਸਾਡੇ ਕਹਿਣ 'ਚ ਫਰਕ ਆ ਵੀ ਇਹੋ ਗੱਲ ਨਹੀਂ ਅਸੀਂ ਕਹੀ ਵੀ ਜਿਹੜੀ ਅੱਜ ਆਈ ਜਾਂ ਉੱਧਰੋਂ ਰਾਤ ਦੀ ਆਈ ਆ, ਪਰ ਕੱਟੀ ਬਹੁਤ ਆਪੇ ਕੋਈ ਵੇਖ ਲੇ।
ਹਾਂਜੀ।
ਹਾਂਜੀ, ਮੁੱਲ ਇਹਦਾ ਜਿੰਨਾ ਮਰਜ਼ੀ ਕਰੀਏ ਪੂਰੇ ਲੱਖ ਦੀ ਦੇਣੀ ਆ ਇਹ।
ਕੱਟੀ ਦਿਆ ਬਾਜ਼ਾਰ ਦੇ ਹਿਸਾਬ ਨਾਲ ਸਮੇਂ ਨਾਲ ਸਵਾ ਲੱਖ ਦੀ, ਪਰ ਅਸੀਂ ਲੱਖ ਦੀ ਵੀ ਨਹੀਂ ਦੇਣੀ।
ਹਾਂਜੀ। ਹਾਂਜੀ।
ਆਹ ਝੋਟੀ ਕੱਟੀ ਸਾਂਭੀ ਆ ਪੰਜ ਸੱਤ ਦਿਨ
ਹਾਂਜੀ।
ਭਾਅ ਨਾਲ ਆ ਕੇ, ਉਹਦੇ ਹਿਸਾਬ ਨਾਲ ਅਸੀਂ ਕੱਟੀ ਹਾਂ ਨਾ ਜਿਹੜੀ ਹੈ ਨਾ ਜਿਹੜੀ ਦੇ ਦੇਣੀ ਆ, ਕੋਈ ਲੱਖ ਨਹੀਂ, ਕੋਈ ਪਚਾਨਵੇਂ ਨਹੀਂ, ਨੱਬੇ ਦੀ ਵੀ ਨਹੀਂ ਦੇਣੀ।
ਠੀਕ ਆ। ਹਾਂਜੀ। ਹਾਂਜੀ।
ਇਹ ਛਿਆਸੀ ਹਜ਼ਾਰ ਦੀ ਕੱਟੀ ਹਾਂ ਨਾ ਦੇਣੀ ਆ, ਪਰ ਛਿਆਸੀ ਹਜ਼ਾਰ ਦੀ ਕੱਟੀ ਮਿਲੂ ਨਹੀਂ।
ਠੀਕ ਆ। ਹਾਂਜੀ।
ਇਹ ਸਾਡਾ ਵਾਅਦਾ ਵਾ, ਗਰੰਟੀ ਆ। ਛਿਆਸੀ ਹਜ਼ਾਰ ਦੀ ਕੱਟੀ ਮਿਲ ਜਾਂਦੀਆਂ ਵਾ, ਪਰ ਇਹਦੇ ਨਾਲ ਦੀ ਨਹੀਂ ਮਿਲੂਗੀ ਛਿਆਸੀ ਦੀ ਕਿਤੇ ਵੀ
ਠੀਕ ਹੈ ਜੀ।
ਮੇਰਾ ਲੇਵਾ ਵੇਖ ਲੈ ਕੀ ਕਮਾਲਾ, ਥਣ ਵੇਖ ਕਿੱਦਾਂ ਕੱਲਾ ਕੱਲਾ ਲੱਗਾ ਈ।
ਨਾ ਕੋਈ ਦਊਗਾ ਹੀ, ਨਾ ਕੋਈ ਦਊਗਾ ਨਾ ਮਿਲੂ ਇਦਾਂ ਦੀ ਕੱਟੀ ਛਿਆਸੀ ਹਜ਼ਾਰ ਦੀ।
ਠੀਕ ਹੈ ਜੀ।
ਛਿਆਸੀ ਹਜ਼ਾਰ ਦੇਵਾਂਗੇ
ਵੇ ਲੇਵਾ
ਦੱਸੋ ਦੂਜੇ ਨੰਬਰ ਵਾਲੀ ਬਾਰੇ।
ਕੱਟੀ ਉਹਦਾ ਲੱਖ ਤੋਂ ਬਾਹਰ ਜੇ ਸਾਨੂੰ
ਠੀਕ ਹੈ ਜੀ।
ਲੇਵਾ ਵੇਖ
ਭਾਅ ਨਾ ਮਿਲੀ, ਆਪਾਂ ਸਾਂਭੀ ਆ, ਮਿਹਨਤ ਕੀਤੀ, ਪੱਠੇ ਪੁੱਠੇ ਪਾਏ ਤੇ ਹੁਣ ਭਾਅ ਨਾ ਪਾ ਦੇ
ਪਾਉਣੀ ਤੇ ਝੋਟੀ ਸਵਾ ਕੇ ਉਦਾਂ ਇਹ ਮਾਨੀ ਵੀਡੀਓ, ਪਰ ਵੀਰਾਂ ਭਰਾਵਾਂ ਦੇ ਫੋਨ ਬੜੇ ਆਉਂਦੇ ਵੀ ਵੀਡੀਓ ਲੇਟ ਹੋਈ ਕੀ ਚੱਕਰ, ਰੋਜ਼ ਲਾਈਦਾ ਵੇਚ ਉਦਾਂ ਹੀ ਵਿਕਣ ਡਿਆ ਵਾ।
ਆ। ਮਾਲ ਤੇ ਰੋਜ਼ ਲਈ ਰੋਜ਼ ਵੇਚੀ, ਉਦਾਂ ਵਿਕਣ ਡਿਆ ਰੋਜ਼ ਹੀ।
ਤੇ ਬਾਕੀ ਚਲੋ ਪਾ ਤੇ ਆਪੇ
ਤੇ ਫੋਨ ਬੜੇ ਵੀਰ ਭਰਾਵਾਂ ਦੇ ਆਉਂਦੇ, ਵੀਡੀਓ ਨੇ ਪਾਉਣ ਡੇ। ਅੱਜ ਅਸੀਂ ਕਹਿੰਦੇ ਚੱਲ ਦੋ ਚਾਰ ਡੰਗਰ ਜਿਹੜੇ ਨਾ ਜ਼ਰੂਰ ਪਾਈਏ, ਫਿਰ ਭੈਣ ਭਰਾ ਆਖਣ ਡਏ ਆ।
ਪਾ ਦਈਏ।
ਠੀਕ ਆ।
ਤੇ ਆਹ ਪਹਿਲੇ ਸੂਏ ਕੱਟੀ ਆ ਵੀ, ਇਹਨੇ ਸੂਈ ਨੂੰ ਵੀਹ ਕੁ ਦਿਨ ਹੋਏ ਆ।
ਇਹ ਵੀ ਸੂਈ ਆ?
ਇਹ ਅੱਜ ਹੀ ਆਪਣੇ ਕੋਲ ਆਈ ਆ, ਘਰ ਵਾਲਿਆਂ ਦੁੱਧ ਕਿਹਾ ਅੱਠ ਕਿਲੋ ਐਨ ਤੋਰਦੇ ਆ। ਵੇਖੋ ਨਾਥੇ ਨੂੰ ਨਹੀਂ ਜੇ ਪਈ, ਉਹਦਾ ਨਹੀਂ ਪਤਾ, ਇਹਨੂੰ ਪੱਕੀ ਨਹੀਂ ਪਈ।
ਹਾਂਜੀ।
ਚਲੋ
ਦੇਖੋ ਕਿੱਡੀ ਕੱਟੀ ਸੋਹਣੀ, ਸੁਹਾਪਣ ਕਿਦਾਂ ਦਾ ਇਹਦਾ।
ਕੱਦ ਕਾਠ ਉਹ ਕਿੱਡਾ ਵੱਡਾ ਆ, ਡਰਦੀ ਉੱਪਰੇ ਬੰਦੇ ਕੋ ਘਲਿਆਰੇ ਦੀ ਔਲ ਜੀ ਬਣਾਉਂਦੀ ਨਾ।
ਸਿੰਘ ਵੇਖੋ ਵੀ ਕਿੱਦਾਂ ਬਰੀਕ ਲੱਗਾ ਐ,
ਹਾਂਜੀ, ਲੈ ਆਓ।
ਵੇ ਸਿੰਘ ਕਿਦਾਂ ਲੱਗਾ ਵੇ ਕੱਟੀ ਨੂੰ, ਵੇ ਸਿੰਘੀ
ਕੰਨ ਜਿਹੜਾ ਕਿੱਡਾ
ਹਾਂਜੀ।
ਇਹ ਕਿਹੜੇ ਬਣਾਏ ਅਸੀਂ ਕੁਦਰਤ ਵੱਲੋਂ ਹੀ ਆ।
ਪਹਿਲਾ ਸੂਆ ਜੋ?
ਪਹਿਲਾ ਸੂਆ ਮੈਂ ਦੋਂਦੀ ਚੌਕੀ ਅਜੇ
ਡਰਦੀ ਆ, ਡਰਦੀ ਕੈਮਰੇ ਤੋਂ।
ਡਰਦੀ ਨਾ।
ਕੁਝ ਨਾ ਬਣ ਤਾਂ ਡਰਦੀ ਆ, ਡਰਦੀ ਆ। ਮੈਂ ਕੱਟੀ ਬਹੁਤ ਸੋਹਣੀ ਸਾਫ਼ ਆ।
ਤੇ ਮਗਰ ਵੀਰ ਜੀ ਬੱਚਾ ਕੀ ਆ ਗਿਆ ਜੋ?
ਮਗਰ ਵੀ ਕੱਟੀ ਹੈ ਤੇ ਵੀਹ ਕੁ ਦਿਨਾਂ ਦੀ ਸੂਈ
ਕੋਈ ਮਹੀਨੇ ਦੀ ਗਿਣ ਲੈ ਤੇ ਚਵਾ ਪਸਮਾ ਇਦਾਂ ਦਾ ਵੀ ਭਾਵੇਂ ਛੋਲੇ ਦੇ ਬੱਚਾ ਵੀ ਚੋਲੇ, ਸੀਲ ਠੰਡੀ ਬੱਚਾ ਵੀ ਕਰ ਮਾਰ ਕੇ ਕਰਦਾ ਕੌਲੇ ਬਕਲਾਰਾ ਪਾਤਾ ਨਾ ਹੋਣਾ ਪਾ ਉਹਦੀ ਹੋਰ ਬਣਾਉਣ ਲਈ।
ਘਲਿਆਰੇ ਦੀ ਔਲ ਬਣਾਉਣ ਦੀ ਨਾ।
ਸੀਲ ਠੰਡੀ, ਚਵਾ ਪਸਮਾ ਇੱਕ ਨੰਬਰ ਦਾ, ਇੱਕ ਨੰਬਰ ਦਾ ਚਵਾ ਪਸਮਾ ਇਹਦਾ।
ਠੀਕ ਹੈ ਜੀ।
ਦੁੱਧ ਛੇ ਸੱਤ ਕਿਲੋ ਗਿਣ ਕੇ ਲਵੇ ਕੋਈ ਹੁਣ।
ਠੀਕ ਹੈ ਜੀ।
ਛੇ ਕਿਲੋ ਗਿਣਨੀ ਕੋਈ ਸੱਤ ਨਾ ਗਿਣੇ ਪੱਕਾ।
ਜਵਾਬ ਸਮਾ ਥਣ ਥੁਣ ਬਹੁਤ ਚੰਗਾ ਕਰਦੀ ਬਸ ਦਾ।
ਬੱਚਾ ਵਿਖਾ ਲੈਣੇ ਬਾਅਦ ਚ ਇਹਦਾ ਤੇ ਕੱਟੀ ਮਗਰੇ ਦੇ
ਬੱਚਾ ਮਗਰ ਕੀ ਆ ਗਿਆ ਜੋ? ਠੀਕ ਹੈ।
ਮਗਰ ਕੱਟੀ ਆ।
ਆ ਵੀ ਖੋਲ ਵੀ।
ਦੱਸੋ ਰੇਟ।
ਇਹਦਾ ਰੇਟ ਵੀਰ ਮੁੱਲ ਜਿੰਨਾ ਮਰਜ਼ੀ ਕਰੀਏ, ਹੁਣ ਪੈਂਹਠ ਦੀ ਦੇਣੀ।
ਹਾਂਜੀ।
ਹੁਣ ਇਹ ਹਾਂ ਨਾ ਪੈਰ ਦੀ ਨਹੀਂ ਦੇਣੀ, ਭਾਅ ਨਾ ਦੇ ਦੇਣੀ ਆ ਸੱਠ ਹਜ਼ਾਰ ਦੀ, ਤੇ ਸੱਠ ਚੋਂ ਵੀ ਇੱਕ ਹਜ਼ਾਰ ਛੋਟ ਕਰ ਦੇਣੀ ਆ।
ਹਾਂਜੀ।
ਕੱਦ ਕਾਠ ਤੇ ਕੱਟੀ ਦਾ ਸਿੰਗ ਵੇਖ ਲਓ।
ਠੀਕ ਹੈ।
ਵੱਡੀ ਕੱਟੀ, ਨਿੱਕੀ ਨਹੀਂ ਆ, ਵੱਡੀ ਆ, ਪਰ ਸੱਠ ਹਜ਼ਾਰ ਦੇ ਵੀ ਇੱਕ ਹਜ਼ਾਰ ਘੱਟ ਦੇ ਦੇਣੀ ਆ। ਮਹੀਨੇ ਦੀ ਸੂਈ ਆ, ਕੱਟੀ ਇਹਦੇ ਮਗਰ ਆ, ਉਹ ਵਿਖਾ ਦੇਣੇ ਹੁਣੀ।
ਠੀਕ ਹੈ ਜੀ।
ਆ ਮਹਿੰਗਾ ਸੂਆ ਵਾ ਆ ਤੀਜਾ।
ਹਾਂਜੀ।
ਦੁੱਧ ਦਸ ਕਿਲੋ ਲੀਟਰ ਵਾਲਾ, ਇਹਦਾ ਦੁੱਧ ਝਿੱਗ ਨਹੀਂ ਆਉਂਦੀ, ਪਾਣੀ ਵਰਗਾ ਦੁੱਧ ਇਹਦਾ।
ਠੀਕ ਆ।
ਇਹਦਾ ਮਗਰਲਾ ਥਣ ਮਾੜਾ ਜਿਹਾ ਛਟਾ ਮਾਰਦਾ, ਮਗਰਲਾ ਥਣ ਛਟਾ ਮਾਰਦਾ।
ਠੀਕ ਆ।
ਦੁੱਧ ਦਸ ਕਿਲੋ ਲੀਟਰ ਮਿਣ ਕੇ ਦਵਾਂਗੇ, ਝਿੱਗ ਨਹੀਂ ਆਉਂਦੀ, ਦੁੱਧ ਪਾਣੀ ਵਰਗਾ ਇਹਦੇ ਥੱਲੇ। ਮਗਰ ਸੂਈ ਇਹਨਾਂ ਨੂੰ ਪੰਦਰਾਂ ਦਿਨ ਹੋ ਗਏ, ਦਸ ਬਾਰਾਂ ਦਿਨ ਹੋ ਗਏ ਨਾ।
ਹੋ ਗਈ ਬੱਚੇ ਨਹੀਂ ਕਰਾ ਦੇ ਕਰ ਕੋਈ ਨਹੀਂ।
ਹਾਂ, ਇਹ ਹੁੰਦੀ ਭੱਜ ਕੇ ਕਰਨਾ ਹਾਂਜੀ। ਉਹੋ ਹੀ ਜਵਾਬ ਜੇ ਇਹਦਾ, ਉਹ ਜਿਹਦੇ ਘੜੀ ਚਲ ਗਈ ਆ।
ਕਿ ਠੀਕ ਹੈ ਜੀ, ਆਹੋ ਹੀ ਬੱਚਾ।
ਹਾਂ, ਤੇ ਸੂਈ ਇਹਨਾਂ ਨੂੰ ਥੋੜੇ ਦਿਨ ਹੋਏ, ਕਟਾ ਮਗਰ ਦੇ ਤੇ ਦੁੱਧ ਦਸ ਕਿਲੋ ਪਾਣੀ ਵਰਗਾ ਜੇ ਥੱਲੇ ਲੀਟਰ ਵਾਲਾ ਜਿਹੜਾ ਪਾਣੀ ਦੁੱਧ ਦੇ ਝੱਗ ਨਹੀਂ ਆਉਂਦੀ ਇਹਦੇ ਤੇ।
ਠੀਕ।
ਦੁੱਧ ਦਸ ਕਿਲੋ ਦੇ ਪੂਰਾ ਪਾਣੀ ਵਰਗਾ ਦਸ ਕਿਲੋ।
ਬਾਕੀ ਇੰਨੀ ਸੀ ਦਾ ਭਾਵੇਂ ਕੱਟੇ ਤੋਂ ਬਿਨਾਂ ਚਲੋ, ਭਾਲਾ ਪਕਦਾ ਵੀ ਮੈਂ ਪੈਂਦੀ ਏ, ਭਾਵੇਂ ਕੱਟੇ ਤੋਂ ਬਿਨਾਂ ਵੀ ਚਲੋ, ਪਰ ਕੱਟਾ ਹੈ ਬੱਚਾ ਹੋ ਜੇ।
ਠੀਕ ਹੈ ਜੀ। ਆਹ ਆ ਗਿਆ ਮਗਰ।
ਆ ਗਏ ਇੱਕ ਬੜੀ ਤਗੜੀ।
ਚੱਲ ਵੀ ਕਰ ਮਾਰ ਚੱਲ, ਭਲਾ ਕਰੇ ਗੁਰੂ ਪਾਤਸ਼ਾਹ। ਹਾਂ, ਔਰ ਇੱਕ ਤੋਕੜ ਗੱਬਣ ਨੂੰ ਖਾ ਲੈਣੀ ਆ।
ਇਹ ਇਹਦਾ ਮੁੱਲ ਜਿੰਨਾ ਮਰਜ਼ੀ ਕਰੀਏ, ਇਹ ਮੈਂ ਬਾਹਠ ਹਜ਼ਾਰ ਦੇਣੀ ਹੈ।
ਦੱਸੋ ਰੇਟ। ਹਾਂਜੀ, ਠੀਕ ਆ।
ਇਹ ਬਾਹਰ ਦੀ ਵੀ ਲੈਣੀ, ਸੱਠ ਦੀ ਵੀ ਲੈਣੀ, ਅਠਵੰਜਾ ਹਜ਼ਾਰ ਦੀ ਨਹੀਂ ਹਾਂ ਨਾ ਦਵਾਂਗਾ ਨਾ, ਅਠਵੰਜਾ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਲੀਟਰ ਦਸ ਕਿਲੋ ਦੇ, ਇਹਨੂੰ ਬੱਚੇ ਦੀ ਵੀ ਨਹੀਂ ਪਰਵਾਹ ਕਰਮ ਵਾਲੀ ਨੂੰ। ਜਨਾਨੀ ਕੋ ਮਈ, ਜਨਾਨੀ ਕੋ ਮਈ ਬੱਚਾ ਛੱਡਦੀ ਘੱਟ, ਛੱਡਦੀ ਨਹੀਂ।
ਭਾਵੇਂ ਭਾਲਾ ਪਾ ਕੇ ਚਲੋ।
ਉਹਨਾਂ ਦੋ ਸੌ ਚ ਅੱਗੇ ਵੀ ਇਦਾਂ ਹੀ ਪਹਾੜਾ ਪਾ ਕੇ ਸੀਲ ਬੜੀ ਇਦਾਂ।
ਠੀਕ ਆ।
ਚਲੋ ਭਾਵੇਂ ਇਹੋ ਜਿਹੇ ਜਵਾਕ ਡੰਗਰ ਡਰ ਕੋਈ ਨਹੀਂ ਭਾਵੇਂ ਬੱਚਾ।
ਖੋਲ
ਆਹ ਤੋਕੜ ਗੱਬਣ ਮਈ ਆ ਲੈ ਵੀ ਆਪਣੇ ਕੋਲ ਅੱਜ ਹੀ ਆਈ ਆ, ਪਰ ਇਹ ਚੋਣ ਨੂੰ ਡਿੰਗਣ ਦੀ ਬਲਾ
ਵੱਡੀ ਝੋਟੀ।
ਠੀਕ ਆ।
ਆ। ਹੁਣ ਡਈ ਚੋਣ ਨੂੰ। ਦੂਜੇ ਸੂਏ ਝੋਟੀ ਜੇ, ਪਹਿਲੇ ਸੂਏ ਇੱਕ ਲੱਖ ਤੇਰਾਂ ਹਜ਼ਾਰ ਦੀ ਬੰਦੇ ਨੇ ਆਂਦੀ ਆ, ਦੂਜੇ ਸੂਏ ਜੇ ਹਨਾ ਗਾਂ ਸੁਣੀ ਆ।
ਜੇ ਕੋਈ ਕਹੂ ਤਾਂ ਪੰਦਰਾਂ ਨੰਬਰ ਦੇ ਕੇ ਗੱਲ ਵੀ ਕਰਾ ਦਾਂਗੇ।
ਗੱਲ ਵੀ ਕਰ ਲਾਗੋਂ ਲਈ ਅਸੀਂ, ਦੂਰੋਂ ਨਹੀਂ ਲਈ।
ਉਹਨੇ ਇੱਕ ਲੱਖ ਤੇਰਾਂ ਦੀ ਲਈ ਆ
ਤੇ ਤੋਕੜ ਗੱਬਣ ਦੁੱਧ ਇਹਦੇ ਕੋਲ ਪੰਜਾਂ ਕਿਲੋਆਂ ਦੇ ਏੜ ਗੇੜਿਆ।
ਤੇ ਤੇਰਾਂ ਕਿਲੋ ਦੁੱਧ ਚੁੱਕ ਲਿਆ ਸੀ ਉਹ।
ਤੇ ਦੂਜਾ ਮਾਰਾ ਚੌਂ ਮਹੀਨਿਆਂ ਦੀ ਤੋਂ ਚੱਕ ਪਾਸ ਆ, ਚੌਂ ਮਹੀਨੇ ਚੱਕ ਪਾਸ ਆ।
ਚੌਂ ਮਹੀਨੇ ਤੱਕ ਬਚ ਪਾ ਗਿਆ।
ਚਵਾ ਪਸਮਾ ਇਹ ਨਾ ਥਣ ਮੜਾ ਜਿਹਾ ਕਿਹਦਾ ਲੰਮਾ ਜਾਪਦਾ ਵਾ, ਥੋੜਾ ਜਿਹਾ ਜਵਾਕ ਨੇ ਦੰਦ ਲਾਇਆ ਵਾ।
ਹੈਲੋ
ਕੋਈ ਨੁਕਸ ਹੋਵੇ ਥਣ 'ਚ ਤੇ ਅਸੀਂ ਜ਼ਿੰਮੇਵਾਰ ਹੋਵਾਂਗੇ। ਡਰਦੀਆਂ ਬੜਾ ਕੈਮਰੇ ਤੋਂ।
ਹੈਲੋ,
ਕਿੰਨੇ ਚਿਰ ਦੀ ਗੱਭਣ ਜੋ?
ਇਹ ਵੀਰ ਚਵਾਂ ਮਹੀਨਾ ਚੈੱਕ ਪਾਸ ਆ।
ਠੀਕ ਹੈ, ਤੇ ਦੁੱਧ?
ਦੁੱਧ ਇਹਦੇ ਕੋਲ ਹੈਗਾ ਜੀ ਕੋਈ ਪੰਜ ਕਿਲੋ ਦੇ ਏਰਗੜਿਆ, ਦੋਵੇਂ ਟਾਈਮ ਚੋਈ ਦੀ ਏ।
ਬਾਕੀ ਥੋੜੀ ਕੈਮਰੇ ਤੋਂ ਡਰਦੀ ਆ।
ਚਲੋ ਪੱਕਾ ਚਾਰ ਕਿਲੋ ਗਿਣ ਲੈ ਕੋਈ।
ਠੀਕ ਹੈ,
ਨਹੀਂ ਆ ਨਹੀਂ ਨਹੀਂ, ਉਹ ਦੁੱਧੋਂ ਵਾਜੂਗੀ, ਜਿਹੜੇ ਹਾਲਾਤਾਂ 'ਚ ਮਹੀਂ ਆਈ ਆ ਨਾ, ਦੁੱਧੋਂ ਮਹੀਂ ਟੱਪ ਜੂਗੀ।
ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਚੈੱਕ ਵੀ ਅਸੀਂ ਅੱਜ ਹੀ ਲਿਆ ਕੇ ਨਾ ਅੱਜ ਹੀ ਕਰਾਤੀ, ਤੇ ਹਾਂ ਹੀ ਲਿਫਾਫਾ ਪਿਆ ਲੱਗ ਹੀ ਤੇਰੇ, ਵੇਖ ਲੈ ਭਾਵੇਂ।
ਇੱਕੋ ਮਿੰਟ ਤੇ ਮੈਂ ਹੁਣੇ ਫੋਨ ਕਰਨਾ, ਹੁਣੇ ਫੋਨ ਕਰਨਾ।
ਠੀਕ ਹੈ ਜੀ। ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਖੜੇ।
ਇਹ ਚੈੱਕ ਅਸੀਂ ਘਰ ਲਿਆ ਕੇ ਕਰਾ ਲਈ, ਆਪਣੇ ਤਸੱਲੀ ਕਰਾ ਲਈ ਆ।
ਠੀਕ ਹੈ ਜੀ,
ਬਾਕੀ ਕੋਈ ਦੋ ਡੰਗ ਚੋ ਕੇ ਖੜੇ ਤਸੱਲੀ ਕਰੇ, ਅੱਗੇ ਵੀ ਤੋਕੜਾਂ ਗੱਭਣਾ ਅੱਗੇ।
ਤੋਕੜ ਗੱਬਣ ਚ ਕਹੋ ਗੱਬਣ ਫੰਡਰ ਨਹੀਂ ਹੋਊਗੀ, ਇਹ ਕੰਮ ਜ਼ਿੰਦਗੀ 'ਚ ਨਹੀਂ ਹੋਊਗਾ ਨਾ।
ਠੀਕ ਹੈ ਜੀ।
ਬਾਕੀ ਇਹ ਆ ਵੀ ਜਿਹਨੇ ਸਾਡੇ ਕੋਲ ਨਹੀਂ ਤੋਕੜ ਗੱਬਣਾ,
ਹਾਂ,
ਹਾਂਜੀ
ਡਰ ਕੋਈ ਨਹੀਂ ਹੋਊ, ਕਿਉਂ ਵੀਰਾਂ ਭਰਾਵਾਂ ਨੂੰ ਠੱਗੀ ਜਾਂਦੇ ਆ, ਲੋਕ ਡਰਦੇ ਆ।
ਹਾਂਜੀ,
ਡਰਨ ਦੀ ਲੋੜ ਕੋਈ ਨਹੀਂ, ਗੱਬਣ ਮਹੀਂ ਦੀ ਗਰੰਟੀ, ਜੇ ਖਾਲੀ ਨਿਕਲੂ ਤੇ ਡਬਲ ਰੁਪਈਏ ਦੇ ਕੇ ਮਹੀਂ ਲਿਆਵਾਂਗੇ।
ਠੀਕ ਆ।
ਜਿੱਥੇ ਮਰਜ਼ੀ ਜਾਵੇ ਕਿਰਾਇਆ ਵੀ ਸਾਡਾ ਹੋਊਗਾ ਜੇ ਸਾਡੀ ਖਾਲੀ ਨਿਕਲੇ ਮਹੀਂ ਤੇ।
ਇਹ ਵੀ ਪਤਾ ਕੀ ਚੱਕਰ, ਇਹ ਕੋਈ ਇੱਕੀ ਦੁੱਕੀ ਤੇ ਗੱਲ ਨਹੀਂ ਕਰਨ ਡੇ, ਵੀਡੀਓ ਬਣਦੀ, ਰਿਕਾਰਡ ਹੋਣ ਡਈ ਆ, ਜਿੱਥੇ ਜਿੱਥੇ ਵੀਰ ਭਰਾ ਵੇਂਦੇ ਸਾਰਿਆਂ ਕੋਲ ਪਹੁੰਚਣੀ ਆ।
ਹਾਂਜੀ ਹਾਂਜੀ।
ਕੋਈ ਗੱਬਣ ਤੋਕੜ ਨਹੀਂ ਠੱਗੀ ਹੋਊਗੀ।
ਚਲੋ ਖੋਲੋ, ਚਲੋ
ਤੇ
ਇਹਦਾ ਮੁੱਲ
ਖੋਲੋ, ਗੱਲ ਖੋਲੋ।
ਦੱਸੋ ਰੇਟ।
ਮੁੱਲ ਜਿੰਨਾ ਮਰਜ਼ੀ ਤੇ ਸੱਠ ਹਜ਼ਾਰ ਦਾਂਗੇ,
ਹਾਂਜੀ
ਸੱਠ ਵੀ ਨਹੀਂ ਤੇ ਪਚਵੰਜਾ ਵੀ ਨਹੀਂ।
ਹਾਂਜੀ
ਇਹ ਮੁੱਲ ਉਹ ਕਰ ਦੇਣਾ ਵੀ ਜਿਹੜਾ ਕੋਈ ਬੜੇ ਬੰਦੇ ਵੀਡੀਓ ਵੀਰ ਭੈਣ ਭਰਾ ਮੰਗਣ ਡਏ ਆ ਗੱਬਣਾਂ ਦੀਆਂ ਵੀ ਪਾ ਦੋ, ਲਿਆਈ ਦੀਆਂ ਇੱਕ ਦੋ ਤੇ ਇਦਾਂ ਵਿਕੀ ਜਾਣ ਡੀਆਂ ਤੇ ਡਰਦੇ ਪਾਉਂਦੇ ਨਹੀਂ, ਮੁੜ ਕੇ ਇੱਕ ਮਹੀਂ ਹੁੰਦੀ ਤੇ ਦੇਣੀਆਂ ਕਿਹਨੂੰ ਕਿਹਨੂੰ ਆ।
ਹਾਂਜੀ, ਠੀਕ ਆ। ਹਾਂਜੀ
ਤੇ ਆਹ ਵੀ ਹੁਣ ਬੜੇ ਬੰਦੇ ਵੀਰ ਭੈਣ ਭਰਾਵਾਂ ਦੀ ਵੀਡੀਓ ਮੰਗੀ ਫੇਰ ਦੀ।
ਹਾਂਜੀ,
ਇਹ ਹਾਂ ਨਾ ਜਿੰਨੇ ਦੇਣੀ ਹੈ ਨਾ ਮੈਂ ਵੱਧ ਵੇਚ ਦਿੱਤੀ ਆ, ਪਰ ਉਹ ਨਹੀਂ ਮੁੱਲ ਪਾਉਣਾ, ਲਾਲਚ ਨਹੀਂ ਕਰਨਾ ਕਿਸੇ ਗੱਲ ਦਾ ਵੀ ਰਲਦੀ ਮਿਲਦੀ ਕਮਾਈ ਜਾਇਜ਼ ਲੈਣੀ ਆ।
ਠੀਕ ਆ। ਹਾਂਜੀ,
ਇਹ ਪੰਜਾਹ ਹਜ਼ਾਰ ਦੀ ਦੇਣੀ ਪੱਕੀ, ਪੰਜਾਹ
ਠੀਕ ਆ, ਠੀਕ ਹੈ ਜੀ,
ਦਊ ਨਹੀਂ ਕੋਈ।
ਹਜ਼ਾਰ ਦੀ।
ਇਹਦੇ ਨਾਲ ਦੀਆਂ ਮਈਆਂ ਕੱਲੀਆਂ ਤੋਕੜਾਂ ਪੰਜਾਹ ਦੀਆਂ ਮਿਲ ਜਾਂਦੀਆਂ ਜੀ।
ਪਚਵੰਜਾ ਦੀ ਵੇਚ ਦਿੱਤੀ ਆ, ਪਰ ਦੇਣੀ ਪੰਜਾਹ ਦੀ ਆ।
ਹਾਂ, ਕੱਲੀਆਂ ਪੰਜਾਹ ਦੀਆਂ ਵਿਕ ਜਾਂਦੀਆਂ ਇਹਦੇ ਨਾਲ ਦੀਆਂ, ਪਰ ਗੱਬਣ ਚੈੱਕ ਪਾਸ ਹੈ।
ਖੋਲਾ ਵੀ, ਖੋਲਾ ਵੀ, ਖੋਲ।
ਇਹ ਵਛੀ ਨਾ ਆਪਣੇ ਕੋਲ ਗਈ ਮੇਰੇ ਹਿਸਾਬ ਨਾਲ, ਤੇ ਆਪਣੇ ਕੋਲ ਗਈ ਬੰਦੇ ਪਛਾਣੀ ਨਾ ਸੱਜਰ ਗਈ ਆਪਣੇ ਕੋਲ, ਬਾਕੀ ਪੱਕਾ ਨਹੀਂ ਪਤਾ ਬੰਦੇ ਜਿਹਦੇ ਕੋਲ ਲਈ ਅਸੀਂ।
ਅੱਛਾ ਚਲ ਖੋਲੋ, ਕੋਈ ਨਹੀਂ, ਖੋਲ ਖੋਲ।
ਦੁੱਧ ਇਹਦੇ ਕੋਲ ਅੱਠ ਕਿਲੋ ਲੀਟਰ ਵਾਲਾ,
ਠੀਕ ਆ।
ਠੰਡੀ ਤੇਰੀ ਸੀਲ ਏਦਾਂ ਹੀ ਏਦਾਂ ਬਹਿ ਜਾ ਥੱਲੇ।
ਐਦਾਂ ਹੀ ਚੋਈ ਦੀ, ਕੋਈ ਇਹਨੂੰ ਭਾਣਾ ਨਹੀਂ ਜੇ ਤੇ ਕੋਈ ਇਹਨੂੰ ਟੀਕਾ ਨਹੀਂ ਜੇ। ਤੇ ਚਵਾ ਪਸਮਾ ਸੀਲ ਠੰਡੀ ਵੱਡੀ ਵਛੀ ਆ,
ਕਿੰਨਵਾਂ ਸੂਆ ਜੋ?
ਲੀਟਰ ਨਾਲ ਕੋਈ ਮਿਣ ਕੇ ਲਵੇ ਅੱਠ ਕਿਲੋ।
ਲੀਟਰ ਡਾਹ ਕੇ ਅੱਠ ਕਿਲੋ ਮਿਣ ਕੇ ਦੇਵਾਂਗੇ, ਦੂਜਾ ਸੂਆ ਜੇ। ਤੇ ਚਵਾ ਵੇਖੋ ਤੋਰਾ,
ਗਾੜੀ ਬਣ ਵੀ ਗਈ ਹੈ, ਪਰ ਨਿਕਲੀ ਕਿ ਨਹੀਂ ਨਿਕਲੀ ਰੱਬ ਉਹਦੇ ਕਿਸੇ ਕੰਮ ਕਿਸੇ ਦੇ
ਪਤਾ ਨਹੀਂ ਕੀ ਨਿਕਲੇ ਕਿ ਨਾ ਨਿਕਲੇ।
ਉਹ ਉਹ ਕਿਸੇ ਕਰਨਾ, ਪਰ ਬਣ ਗਈ ਹੈ। ਤੋੜ ਲੰਮੀ ਤੋੜ ਦੇ, ਲੰਮੀ ਤੋੜ ਦੇ।
ਚਵਾ ਪਸਮਾ
ਠੀਕ ਹੈ, ਲੈ ਆਓ ਜੀ।
ਤੋਰਾ ਵੇਖ ਲੈ ਵਛੀ ਦਾ ਕੀ ਜਾਂਦਾ ਵਾ। ਗੱਲਾਂ ਗਾਂ ਦੀਆਂ, ਵੈੜ ਵੈੜ ਨਹੀਂ ਕਦੀ ਮਾੜੀ ਲਈ ਲਈ ਦੀ, ਉਹ ਜਿਹੜੀ ਵੈੜ ਲਸ਼ ਲਸ਼ ਕਰਦੀ ਵੇ।
ਉਹ ਵਾਹਿਗੁਰੂ।
ਉਹ ਇਹ ਟੋਕਰ ਕਾ ਬਣਵਾਈ ਕਿੱਦਾਂ ਆਵਾਜ਼ਾਂ ਮਾਰਦੀ ਡਿੱਗਦੀ ਕਿ ਨਹੀਂ ਵੇਖ ਕਿੱਦਾਂ।
ਚਲੋ ਪਰੇਸ਼ਾਨ ਜਾਏਗਾ ਤੋਕੜ ਕਬਨ ਦਾ ਡੰਗ ਚੋਕੋ ਸਾਡੀ ਗੱਲ ਵਾਵੇ ਆਪਾਂ ਇਹ ਨਹੀਂ ਕਹਿੰਦੇ, ਪਰ ਸਾਡੇ ਕੋਲ ਤਾਂ ਹੁਣ ਚਲੋ ਭਾਵੇਂ ਅੱਜ ਹੀ ਆਈ ਹੜੀਆਂ ਡਈ।
ਉਹ ਨਹੀਂ, ਸਾਡੇ ਕੋਲ ਅੱਜ ਹੀ ਆਈ ਆ।
ਠੀਕ ਹੈ ਜੀ, ਦੱਸੋ ਰੇਟ।
ਇਹਦਾ ਮੁੱਲ ਵੀ ਜਿੰਨਾ ਮਰਜ਼ੀ ਕਰੀਏ, ਪਰ ਨਾ ਆਪਾਂ ਗਲਤ ਕੰਮ ਕਰਨਾ ਨਾ ਕੀਤਾ ਵਾ।
ਹਾਂਜੀ,
ਬਾਈ ਹਜ਼ਾਰ ਦੀ ਵਛੀ ਦੇਣੀ ਹੈ,
ਨਾ ਬਾਈ ਤੇ ਨਾ ਵੀਹ ਦੇ ਦੇਣੀ ਆ।
ਹਾਂਜੀ। ਠੀਕ ਹੈ।
ਜਿਹੜਾ ਕੋਈ ਵੀਡੀਓ ਵੇਖ ਲਓ, ਕੋਈ ਭੈਣ ਭਰਾ ਚਾਹ ਪਾਣੀ ਵਾਲਾ ਦੋ ਚਾਰ ਕਿਲੋ ਘਰ ਵੀ ਰੱਖੋ, ਦੋ ਚਾਰ ਕਿਲੋ ਕਿਸੇ ਨੂੰ ਵੇਚੂ ਵੀ, ਵੇਚੂ ਵੀਗਾ।
ਵੇਚ ਵੀ ਦਊ, ਜਿੱਥੇ ਮਰਜ਼ੀ ਬੈਠ ਵੇਖਦੀ ਏ।
ਅੱਠ ਕਿਲੋ ਦੁੱਧ ਹੋਊਗਾ।
ਹਾਂਜੀ।
ਇਹ ਬਿਲਕੁਲ ਜਿੰਨੇ ਦੀ ਦੇਣੀ ਉਹ ਮੁੱਲ ਕਰਨਾ, ਵੱਧ ਨਹੀਂ ਕਰਨਾ, ਘੱਟ ਨਹੀਂ ਕਰਨਾ। ਸੋਲਾਂ ਹਜ਼ਾਰ ਦੀ ਦੇਣੀ ਹੈ, ਬਿਲਕੁਲ ਪੱਕੀ ਹਾਂ ਨਹੀਂ, ਇਹ ਤੋਂ ਨਹੀਂ ਘੱਟ ਦੇਣੀ।
ਠੀਕ ਹੈ।
ਦੁੱਧ ਅੱਠ ਕਿਲੋ ਚੋ ਕੇ ਲਓ ਤਸੱਲੀ ਨਾਲ ਕੋਈ। ਤੇ ਬਾਕੀ ਇੱਕ ਤੋਕੜ ਤੋਕੜ ਗੱਭਣਾ ਆਪਣੇ ਕੋਲ ਵੈੜ, ਉਹ ਵੀ ਸਿਰ ਸੁੱਕਤੇ ਆ ਜਾਣੀ ਆ।
ਬਾਕੀ ਬੈਠ ਜੇ
ਡੱਬੀ ਪੰਜ ਕਿਲੋ ਦੁੱਧ ਆ, ਪੰਜਾਂ ਮਹੀਨੇ ਦੀ ਗੱਭਣ ਆ।
ਠੀਕ ਹੈ।
ਇੱਕ ਆਪਣੇ ਕੋਲ ਅੱਛੀ ਟੁੱਕੀ ਬਹੁਤੀ ਚੰਗੀ ਸਪੈਸ਼ਲ ਡੱਬੀ, ਉਹ ਵੀ
ਠੀਕ ਹੈ।
ਉਹ ਜਿਹੜੀ ਟੁੱਕੀ ਵਸ਼ੀ ਨਮੂਨਾ ਹੀ ਏ।
ਸਵੇਰੇ ਆ ਜਾਣੀ ਆ। ਹਾਂ, ਦੋਵੇਂ ਸਵੇਰੇ ਆ ਜਾਣੀਆਂ।
ਠੀਕ ਹੈ ਜੀ। ਤੇ ਦੱਸ ਦਿਓ ਐਡਰੈਸ ਤੇ ਨੰਬਰ।
ਐਡਰੈਸ ਆਪਣਾ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਜੈਂਤੀਪੁਰ ਅੱਡਾ ਚਾਰ ਕਿਲੋਮੀਟਰ ਪੈਂਦਾ ਆਪਣੇ ਇੱਥੋਂ।
ਠੀਕ ਆ।
ਤੇ ਪਿੰਡ ਭੰਗਾਲੀ, ਨਾਮ ਆਪਣਾ ਭਾਲਾ।
ਠੀਕ ਆ।
ਤੇ ਨੰਬਰ ਆਪਣੇ ਇਹੋ ਹੀ ਦੋ, ਅਠਾਨਵੇਂ ਪੰਜ ਸੌ ਉਨਾਹਠ
ਬਾਕੀ
ਹਾਂਜੀ।
ਇੱਕੀ ਚਾਰ ਸੌ ਇਕਾਨਵੇਂ, ਦੂਜਾ ਤਿਹੱਤਰ ਚਾਰ ਤਿਹੱਤਰ ਛਿਹੱਤਰ ਜ਼ੀਰੋ ਇਕਾਨਵੇਂ, ਇਹੋ ਹੀ ਦੋਵੇਂ ਨੰਬਰ ਆ।
ਬਾਕੀ ਬਾਕੀ ਜੇ ਕਿਸੇ ਵੀਰ ਭਰਾ ਨੇ ਆਉਣਾ ਤੇ ਫੋਨ ਕਰਕੇ ਆਵੇ,
ਠੀਕ ਆ।
ਬਾਕੀ ਬਾਕੀ ਇੱਕ ਆਪਣੇ ਕੋਲ ਝੋਟੀ ਆ ਪਹਿਲੇ ਸੂਏ ਮੀਨੀ, ਸਾਡੇ ਘਰ ਦੀ, ਮੁੱਲ ਦੀ ਨਹੀਂ ਗਾ, ਲੋਕ ਚੰਗੇ ਦੇ
ਕਿਉਂ ਖਰਾਬ
ਹਾਂਜੀ।
ਉੱਤੇ ਪਏ ਜੇ।
ਸਿੰਘ ਵੇ ਉੱਤੇ ਬਈ।
ਆਹ ਵੇਖੋ, ਇਹ ਵੀ ਅਗਲੀ ਵੀਡੀਓ 'ਚ ਪਾਵਾਂਗੇ।
ਠੀਕ ਆ।
ਇਹ ਵੀ ਆਓ ਇੱਧਰ, ਏਦਾਂ ਬਹਿ ਭਾਵੇਂ ਸੂਈ ਆ, ਜਵਾਕ ਇਹਦਾ ਨਹੀਂ ਆ।
ਸੂਈ ਆ, ਘਰ ਦੀ ਕੱਟੀ, ਸਾਡੀ ਮੁੱਲ ਦੀ ਨਹੀਂ ਗੀ।
ਸਿੰਘ ਹਿਲਦੇ ਆ।
ਸਿੰਗਲ ਤੇ ਬਹੁਤੀ ਚੰਗੀ ਕੱਟੀ ਆ।
ਅਗਲੀ ਵੀਡੀਓ ਬਾਹਾਂਗੇ ਤਿਆਰ ਤੁਰ ਕਰਕੇ।
ਬੜੇ ਭੈਣ ਭਰਾ ਮੰਗਦੇ ਰਹੇ ਨਿੱਕੀ ਨੂੰ ਮੈਨੂੰ, ਹੁਣ ਤੱਕ ਤੇ ਨਹੀਂ।
ਹਾਂਜੀ।
ਚਲੋ ਡੰਗਰ ਡੰਗਰ ਜ਼ਿਆਦਾ ਹੀ ਘਟਾਉਣ ਡਏ ਘਰੋਂ।
ਹਾਂਜੀ।
ਨੱਥ ਵੀ ਅਜੇ ਤੱਕ ਅਸੀਂ ਨਹੀਂ ਪਾਈ।
ਤੇ ਨੱਥ ਨਹੀਂ ਪਾਈ, ਘਰ ਦੀ ਕੱਟੀ ਸਾਡੀ, ਘਰ ਦੀ
ਇਹ ਘਰ ਘਰ ਦੀ ਕੱਟੀ ਆ।
ਆਹ ਕਲਾ ਰਾਤ ਚ ਪਾਇਆ ਜੇ, ਉਹਦਾ ਤੇ ਗੱਲ ਚ ਰਸਾ ਪੱਕਾ ਪਿਆ ਵੇ, ਆ ਟੁੱਟ ਗਿਆ ਤੇ
ਕੱਟੀ ਆ। ਅੱਜ ਅੱਜ ਕਦੇ ਪਾਇਆ ਜੇ, ਅੱਗੇ ਪੱਕਾ ਰਸਾ ਕਰ ਜਾ ਪਾਇਆ, ਟੁੱਟ ਗਿਆ ਅੱਜ।
ਠੀਕ ਹੈ, ਠੀਕ ਹੈ।
ਅਸੀਂ ਨੀ ਕਲਾ ਰਾਣਾ ਪਾਇਆ ਨਾ ਨੱਥ ਪਾਈ।
ਇਹ ਵੀ ਅਗਲੀ ਵੀਡੀਓ 'ਚ ਪਾਵਾਂਗੇ।
ਇਹ ਸੂਈ ਆ।
ਇਹ ਸੂਈ ਆ,
ਵੇ ਇੱਧਰ ਸੂਈ ਆ, ਪਰ ਅਗਲੀ ਵੀਡੀਓ ਪਾਉਣੀ ਏ, ਐਰਕਾ ਨਹੀਂ
ਠੀਕ ਆ।
ਅਗਲੀ ਵੀਡੀਓ ਪਾਵਾਂਗੇ।
ਪਾਉਣੀ।
ਸੀਲ ਬੜੀ, ਭਾਵੇਂ ਥੱਲੇ ਇਦਾਂ ਬਹਿ ਜਾਓ, ਇਦਾਂ ਬਹਿ ਜਾਓ, ਬਹਿ ਕੇ
ਚਲੋ ਕੋਈ ਵੀਰ ਚਾਹਵਾਨ ਹੋਵੇ ਤੇ ਖਰੀਦ
ਇੱਧਰ
ਭਾਵੇਂ ਬਹਿ ਕੇ ਵਿਖਾ ਲਓ,
ਸਕਦਾ ਏ।
ਕੋਈ ਨਹੀਂ ਇਹਨੇ ਕਹਿਣਾ ਆਵੇ ਕਹਿ ਨਹੀਂ ਹੋਣ ਡਿਆ।
ਇਦਾਂ ਬਹਿ ਜਾਓ ਭਾਵੇਂ। ਅੰਦਰ ਰਾਤ ਹੀ ਜਾਈ ਜਾਓ ਮਾਮਾ ਥੱਲੇ ਨੂੰ ਦੀ ਵਰਜੀ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਆ ਵੇਖ ਸਕਦੇ ਜੋ ਮਿਨੀ ਆ, ਸਿੰਘ ਵੀਰ ਜੀ ਨਹੀਂ ਆਂਦੇ ਵੀ ਦੋਵੇਂ ਹਿਲਦੇ ਆ, ਪਹਿਲੇ ਸੂਏ ਆ। ਹਾਂਜੀ, ਸਤਿ ਸ਼੍ਰੀ ਅਕਾਲ।